Punjab ਅੰਦਰ ਜਿੱਥੇ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ, ਉੱਥੇ ਪਿੰਡ ਗੁਰਨੇ ਕਲਾਂ ਦੀ ਕਰਾਟੇ ਦੀ ਇੰਟਰਨੈਸ਼ਨਲ ਖਿਡਾਰੀ ਨੂੰ ਮਜਬੂਰਨ ਝੋਨਾ ਲਗਾਉਣਾ ਪੈ ਰਿਹਾ ਹੈ। ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਕਿ ਦੇਸ਼ ਦਾ ਨਾਮ ਰੌਸ਼ਨ ਕਰਨ ਵਾਲਿਆਂ ਨੂੰ ਸਰਕਾਰ ਨੌਕਰੀ ਦਿੰਦੀ ਹੈ, ਉੱਥੇ ਹੀ ਹਰਦੀਪ ਕੌਰ ਨੇ ਸਰਕਾਰ ਦੇ ਦਾਅਵਿਆਂ ਨੂੰ ਖੋਖਲਾ ਦੱਸਦਿਆਂ ਸਰਕਾਰ ਦੀਆਂ ਸੁਵਿਧਾਵਾਂ ਤੇ ਵੀ ਸਵਾਲ ਚੱਕੇ ਨੇ।
ਸਾਥੇ ਜਾ ਕੇ ਵੀ ਇਹਨੂੰ ਪੜ੍ਹਾਇਆ ਲਿਖਾਇਆ ਜੀ, ਸਰਕਾਰਾਂ ਨੇ ਸਾਡੀ ਕੋਈ ਮਦਦ ਨਹੀਂ ਕਰੀ। ਅਸੀਂ ਇਸ ਟਾਈਮ ਜੀ ਆਪਦੇ ਬੱਚਿਆਂ ਨੂੰ ਸਾਰਿਆਂ ਨੂੰ ਨਾਲ ਲਈ ਫਿਰਦੇ ਆ, ਪੂਰੀ ਮਿਹਨਤ ਕਰ ਰਹੇ ਹਾਂ ਜੀ ਅਸੀਂ। ਸਾਡਾ ਬਹੁਤ ਮਨ ਦੁਖੀ ਆ ਇਸ ਟਾਈਮ।
ਲੜਕੀ ਨੂੰ ਖਿਡਾਇਆ ਵੀ, ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ।
ਹਾਂਜੀ।
ਕੀ ਲੱਗਦਾ ਵੀ ਸਰਕਾਰਾਂ ਕਹਿੰਦੀਆਂ ਨੇ ਵੀ?
ਸਾਡੇ ਭਾਜੀ ਤਾਂ ਜੀ ਸਰਕਾਰਾਂ ਕੁਛ ਵੀ ਨਹੀਂ ਹੈਗੀਆਂ ਹੁਣ, ਜਦੋਂ ਸਾਡੀ ਕੋਈ ਮਦਦ ਨਹੀਂ ਕਰੀ ਸਰਕਾਰ ਨੇ। ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਕਰਕੇ ਜੀ ਫਿਰਦੇ ਰਹੇ, ਕਦੇ ਗੱਡੀਆਂ ਲੈ ਕੇ ਵਾਗੇ, ਕਦੇ ਕਿਸੇ ਦੇ ਮੋਟਰਸਾਈਕਲ 'ਚ ਤੇਲ ਪਵਾਤਾ, 50-50 ਰੁਪਈਏ ਦਿਹਾੜੀ ਕਰਕੇ ਵੀ ਫਿਰਦੇ ਰਹੇ ਹਾਂ ਅਸੀਂ। ਸਾਡੀ ਕੋਈ ਮਦਦ ਨਹੀਂ ਕਰੀ ਜੀ ਸਰਕਾਰ ਨੇ ਹਜੇ।
ਪਿੰਡ ਦੀ ਇਹ ਲੜਕੀ ਹੈ ਜੀ ਹਰਦੀਪ ਕੌਰ, ਇਹ ਇੰਟਰਨੈਸ਼ਨਲ ਲੜਕੀ ਖੇਡੀ ਹੋਈ ਹੈ। ਜੋ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਵੋਟਾਂ ਲੈਣ ਲਈ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਪਰੰਤੂ ਸਾਰੇ ਵਾਅਦੇ ਠੁੱਸ ਹੋ ਗਏ। ਸਰਕਾਰ ਪੂਰੀ ਨਾਕਾਮ ਹੈ। ਅੱਜ ਆ ਬੱਚੇ ਤੁਸੀਂ ਵੇਖੀ ਆਪਣੇ ਗੁਰਨੇ ਕਲਾਂ ਕੇ, ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਹੋਣ ਦੇ ਬਾਵਜੂਦ ਵੀ ਕਿੰਨੀ ਗਰਮੀ ਦੇ ਵਿੱਚ ਆਪਣੇ ਮਾਤਾ ਪਿਤਾ ਨਾਲ ਝੋਨਾ ਲਾ ਰਹੀ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਲੜਕੀ ਨੇ ਸਾਡੇ ਪਿੰਡ ਦਾ ਨਾਮ ਆ ਜਿਹੜਾ ਰੋਸ਼ਨ ਕੀਤਾ ਹੈ ਤੇ ਸਰਕਾਰ ਆਪਣੇ ਵਾਅਦੇ ਮੁਤਾਬਕ ਇਸ ਲੜਕੀ ਨੂੰ ਨੌਕਰੀ ਦੇਵੇ।
ਇਸ ਤੋਂ ਬਾਅਦ ਜੂਨ 'ਚ ਅਸੀਂ 15 ਦਿਨਾਂ ਬਾਅਦ ਅਸੀਂ ਝੋਨਾ ਲਾਉਣ ਲੱਗ ਗਏ। ਫਿਰ sports ਮੰਤਰੀ ਜੀ ਆਏ ਜਿਹੜੇ ਰਾਣਾ ਗੁਰਮੀਤ ਸਿੰਘ ਸੋਢੀ ਨੇ, ਉਹਨਾਂ ਨੇ ਮੈਨੂੰ ਕਿਹਾ ਸੀਗਾ, ਇੱਥੇ ਆਏ ਸੀ ਸਪੈਸ਼ਲੀ, ਮੈਨੂੰ ਸਨਮਾਨਿਤ ਵੀ ਕੀਤਾ ਸੀ ਉਹਨਾਂ ਨੇ। ਟੈਫੀ ਪਿੰਡ ਇੱਕ ਕਾਨਫਰੰਸ ਸੀ, ਉੱਥੇ ਬੁਲਾਇਆ ਸੀ ਉਹਨਾਂ ਨੇ ਸਾਨੂੰ, ਇਕੱਠ ਸੀਗਾ। ਔਰ ਉਹਨਾਂ ਨੇ ਕਿਹਾ ਵੀ ਬੇਟਾ ਤੂੰ ਆਪਣਾ ਡਾਕੂਮੈਂਟ ਲੈ ਕੇ ਸਾਡੇ ਕੋਲ ਆਈ ਚੰਡੀਗੜ੍ਹ sports ਆਫਿਸ 'ਚ। ਤਾਂ ਅਸੀਂ ਮੈਂ ਮੇਰੇ ਪਾਪਾ ਅਸੀਂ ਗਏ ਸਭ ਉੱਥੇ, ਤਾਂ ਉਹਨਾਂ ਨੇ ਡਾਕੂਮੈਂਟ ਫੜ ਕੇ ਰੱਖ ਲਏ ਸਰ। ਨਿਊਜ਼ ਵੀ ਲਵਾਤੀ ਵੀ ਨੌਕਰੀ ਨੂੰ ਹਰੀ ਝੰਡੀ ਖਿਡਾਰਨ ਨੂੰ, ਪਰ ਹਾਲੇ ਤੱਕ ਸਰ 3 ਸਾਲ ਹੋ ਗਏ, ਉਹਨਾਂ ਦਾ ਕੋਈ ਮਤਲਬ ਕੋਈ ਜਵਾਬ ਨਹੀਂ ਆਇਆ ਹੈਗਾ ਜੀ।
ਕਿਵੇਂ ਦੇਖਦੇ ਹੋ ਸਰਕਾਰਾਂ ਨੂੰ?
ਸਰ ਸਰਕਾਰਾਂ ਦੇ ਝੂਠੇ ਵਾਅਦੇ ਆ ਜੀ। ਹੁਣ ਜਿਵੇਂ ਮੇਰੇ ਵਰਗੇ ਗਰੀਬ ਪਰਿਵਾਰ ਦੇ ਬੱਚੇ ਨੇ ਇੱਕ ਆਸ ਲੈ ਕੇ, ਉਮੀਦ ਲੈ ਕੇ ਖੇਡਦੇ ਨੇਗੇ, ਪੜ੍ਹਦੇ ਨੇ ਵੀ ਤਾਂ ਜੋ ਸਾਨੂੰ ਨੌਕਰੀ ਮਿਲੂਗੀ, ਪਰ ਆਖਿਰ 'ਚ ਕਰਨਾ ਇਹੀ ਕੰਮ ਪੈਂਦਾ ਜੀ ਦੁਬਾਰਾ।
ਕੀ ਮੰਗ ਕਰਦੇ ਹੋ ਹੁਣ ਸਰਕਾਰ?
ਸਰ ਮੰਗ ਇਹ ਆ ਵੀ ਜੋਬ ਦਿੱਤੀ ਜਾਵੇ ਜੀ, ਕਿਉਂਕਿ ਮੈਂ ਇੰਟਰਨੈਸ਼ਨਲ ਪਿੱਛੇ ਜੇ ਪੰਜ ਛੇ ਖਿਡਾਰੀਆਂ ਨੂੰ ਨੌਕਰੀ ਦਿੱਤੀ ਹੈ ਜਿਹੜੇ ਇੰਟਰਨੈਸ਼ਨਲ ਖੇਡੇ ਸੀ ਸਰ, ਪਰ ਉਹ 'ਚ ਮੇਰਾ ਨਾਮ ਨਹੀਂ ਆਇਆ। ਮੈਨੂੰ ਐਂ ਸੀ ਉਹ ਲਿਸਟ 'ਚ ਸ਼ਾਇਦ ਮੇਰਾ ਵੀ ਨਾਮ ਆਊਗਾ, ਕਿਉਂਕਿ ਅਸੀਂ ਸਪੈਸ਼ਲੀ ਗਏ ਸੀ ਮੰਤਰੀ ਸਾਹਿਬ ਕੋਲ ਜੀ, sports ਮੰਤਰੀ ਕੋਲ ਜੀ, ਪਰ ਮੇਰਾ ਉਸ 'ਚ ਵੀ ਨਾਮ ਨਹੀਂ ਆਇਆ ਜੀ।
Nabha ਤੋਂ Tarun Mehta ਦੀ ਰਿਪੋਰਟ, SMZ news.